ਸਾਡੇ ਸਿਰਫ ਇੱਕੋ ਹੀ ਪੰਜਾਬੀਆਂ ਦੀ ਗੱਲ ਮਾੜੀ ਹੈ, ਖਾਸ ਕਰਕੇ ਸਿੱਖ ਇਸ਼ੂ 'ਚ।
ਜੀ।
ਆਪਣਿਆਂ ਨੂੰ ਆਪਣੇ ਵੱਢੀ ਜਾਂਦੇ ਆ। ਇਹ ਦੂਜੇ ਗੁਰੂ ਮਹਾਰਾਜ ਦੇ ਬੇਟੇ ਹੀ ਸਰਕਾਰ ਨਾਲ ਰਲ ਕੇ ਇਹ ਕਹਿੰਦੇ ਬਾਣੀ ਬਦਲ ਦਈਏ, ਇਹ ਵੀ ਉਹ ਗਰੁੱਪ ਹੀ ਆ ਸਮਝ ਲਓ। ਭਾਵੇਂ ਕੋਈ ਅਕਾਲੀ ਦਲ ਹੋਵੇ, ਪੰਜਾਬ ਦੇ ਭਲੇ ਦੀ, ਪੰਜਾਬੀਆਂ ਦੇ ਭਲੇ ਦੀ, ਪੰਜਾਬੀਅਤ ਵਾਸਤੇ ਕੋਈ ਇਹਨਾਂ ਦਾ ਮੁੱਦਾ ਨਹੀਂ ਹੈਗਾ। ਤੇ ਇਸ ਕਰਕੇ ਇਹਨਾਂ ਤੋਂ ਕੋਈ ਆਸ ਨਾ ਰੱਖੋ। ਪਾੜੋ ਤੇ ਰਾਜ ਕਰੋ ਵਾਲੀ ਨੀਤੀ ਚ ਤਿੰਨ ਵਾਰ ਅੱਗੇ ਪੰਜਾਬ ਵੰਡੇ ਗਏ, ਚੌਥੀ ਵਾਰ ਹੁਣ ਇਹ ਪਾਰਟੀਆਂ ਨੇ ਕੀ ਕਰਨਾ, ਇਹ ਵੰਡੇ ਗਏ ਤੇ ਸੈਂਟਰ ਦੀ ਚਾਲ ਪੂਰੀ ਹੋਣ ਨੂੰ ਅੱਗੇ ਵਧ ਰਹੀ ਹੈ। ਧੰਨਵਾਦ ਤੁਹਾਡਾ ਜੀ।
ਮਿਹਰਬਾਨੀ, ਮਿਹਰਬਾਨੀ। ਪ੍ਰਗਟ ਬੱਲ ਨੇ ਬਰੀਫ ਜਿਹੀ ਗੱਲ ਕੀਤੀ ਹੈ ਪਰ ਸਪਸ਼ਟ ਗੱਲ ਕੀਤੀ ਹੈ ਕਿ ਇਹ ਪੰਜਾਬ ਦਾ ਅੱਗੇ ਵੰਡਿਆ ਗਿਆ ਵਾ ਔਰ ਇਹ ਵੰਡੋ, ਲੋਕਾਂ ਨੂੰ ਪਾੜੋ ਤੇ ਰਾਜ ਕਰੋ, ਇਹ ਨੀਤੀ ਜਿਹੜੀ ਆ ਉਹ ਇਸ ਵੇਲੇ ਜਾਰੀ ਰੱਖੀ ਜਾ ਰਹੀ ਹੈ।